ਸਿੱਖ ਰਹਿਤ ਮਰਯਾਦਾ ਦੇ ਵਿੱਚ ਚਾਰ ਸੰਸਕਾਰ ਹਨ। ਜਨਮ ਤੇ ਨਾਮ ਸੰਸਕਾਰ, ਦੂਸਰਾ ਹੈ ਆਨੰਦ ਸੰਸਕਾਰ, ਤੀਸਰਾ ਹੈ ਮ੍ਰਿਤਕ ਸੰਸਕਾਰ ਤੇ ਚੌਥਾ ਹੈ ਅੰਮ੍ਰਿਤ ਸੰਸਕਾਰ। ਸੰਸਕਾਰ ਦਾ ਅਰਥ ਹੁੰਦਾ ਹੈ ਕਿ ਜਿਹੜਾ ਕੰਮ ਧਰਮ ਦੀ ਰੀਤੀ ਦੇ ਅਨੁਸਾਰ ਕੀਤਾ ਜਾਏ, ਜੋ ਸਾਡੇ ਚਿੱਤ ਦੇ ਵਿੱਚ ਅਸਰ ਕਰੇ, ਅਸੀਂ ਉਸ ਦੇ ਮੁਤਾਬਕ ਕਰਮ ਕਰੀਏ, ਉਹ ਸੰਸਕਾਰ। ਅੱਜ ਆਪਾਂ ਗੱਲ ਕਰਨੀ ਆ ਆਨੰਦ ਸੰਸਕਾਰ। ਅਲੱਗ-ਅਲੱਗ ਉਦਾਹਰਨਾਂ ਦੇ ਕੇ ਸਮਝਾਉਣ ਦਾ ਯਤਨ ਕੀਤਾ ਗਿਆ, ਕਿਉਂਕਿ ਕਈ ਭੁਲੇਖੇ ਹਨ ਆਨੰਦ ਕਾਰਜ ਦੇ ਬਾਰੇ। ਕਈਆਂ ਦਾ ਕਥਨ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਫੇਰੇ ਹੋਏ ਸਨ ਉਹ ਬੇਦੀ ਦੇ ਸਨ, ਪਰ ਬਹੁਤ ਵਿਦਵਾਨਾਂ ਦੀ ਰਾਏ ਇਹ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੂਲ ਮੰਤਰ ਲਿਖ ਕੇ ਤੇ ਉਸ ਦੇ ਫੇਰੇ ਲਏ ਸਨ, ਕਿਉਂਕਿ ਜਿਸ ਗੁਰੂ ਨੇ ਸਾਨੂੰ ਗੁਰਮਤਿ ਦ੍ਰਿੜ ਕਰਾਈ ਹੈ ਤੇ ਉਹ ਗੁਰਮਤਿ ਦੇ ਵਿਰੁੱਧ ਦੇ ਵਿੱਚ ਕੋਈ ਵੀ ਕਰਮ ਨਹੀਂ ਕਰਕੇ ਦਿਖਾਇਆ ਸਤਿਗੁਰੂ ਨੇ। ਪਰ ਇੱਕ ਸੁਰਤਾ ਲਿਆਉਣ ਵਾਸਤੇ ਭਾਵੇਂ ਮਹਾਰਾਜਾ ਰਿਪੁਦਮਨ ਸਿੰਘ ਪਟਿਆਲੇ ਦਾ ਰਾਜਾ ਸੀ ਤੇ ਉਹਨੇ ਉੱਨੀ ਸੌ ਉੱਨੀ ਦੇ ਵਿੱਚ ਆਨੰਦ ਕਾਰਜ ਐਕਟ ਉਸ ਨੂੰ ਪ੍ਰਵਾਨਗੀ ਦਵਾਈ ਸੀ, ਪਰ ਅੱਜ ਵੀ ਜੋ ਸਾਡੀ ਸਰਕਾਰੀ ਤੌਰ ਤੇ ਦਰਜ ਹੁੰਦਾ ਉਹ ਹਿੰਦੂ ਮੈਰਿਜ ਐਕਟ ਦੇ ਅਧੀਨ ਹੁੰਦਾ ਹੈ। ਪਰ ਸਾਨੂੰ ਜੋ ਸਾਡਾ ਵਿਧਾਨ ਹੈ, ਸਾਡਾ ਕਾਨੂੰਨ ਹੈ, ਸਾਡੀ ਜੋ ਸੁਪਰੀਮ ਪਾਵਰ ਸ੍ਰੀ ਅਕਾਲ ਤਖਤ ਸਾਹਿਬ ਹੈ, ਉਹ ਜਿਹੜਾ ਹੁਕਮ ਹੈ ਹਰੇਕ ਸਿੱਖ ਨੂੰ ਮੰਨਣ ਯੋਗ ਹੈ ਔਰ ਸਿੱਖ ਉਸ ਮਰਿਆਦਾ ਦੇ ਵਿੱਚ ਹੀ ਚੱਲ ਕੇ ਉਹ ਆਨੰਦ ਕਾਰਜ ਹੁੰਦੇ ਹਨ। ਜਿਸ ਤਰ੍ਹਾਂ ਇਹਦੇ ਵਿੱਚ ਹੁਣ ਅਲੱਗ-ਅਲੱਗ ਉਦਾਹਰਨਾਂ ਦਿੱਤੀਆਂ ਗਈਆਂ ਹਨ। ਪਹਿਲਾ ਨੰਬਰ ਹੈ ਸਿੱਖ ਸਿੱਖਣੀ ਦਾ ਵਿਆਹ ਬਿਨਾਂ ਜਾਤ ਪਾਤ ਗੋਤ ਵਿਚਾਰ ਦੇ ਹੋਣਾ ਚਾਹੀਏ।
ਕੇਵਲ ਅਸੀਂ ਤਾਂ ਭਾਪੇ ਹੁੰਦੇ ਹਾਂ, ਭਾਪਿਆਂ ਦੇ ਵਿੱਚ ਵਿਆਹ ਕਰਾਂਗੇ, ਅਸੀਂ ਰਾਮਗੜ੍ਹੀਏ ਹੁੰਦੇ ਹਾਂ, ਰਾਮਗੜ੍ਹੀਆਂ ਵਿੱਚ ਵਿਆਹ ਕਰਾਂ, ਅਸੀਂ ਜੱਟ ਹੁੰਦੇ ਹਾਂ, ਜੱਟਾਂ ਦੇ ਵਿੱਚ ਵਿਆਹ ਕਰਾਂਗੇ। ਪਰ ਜੋ ਸਿੱਖ ਹੈ, ਸਿੱਖ ਸਿੱਖਣੀ ਦਾ ਵਿਆਹ ਬਿਨਾਂ ਜਾਤ ਪਾਤ ਗੋਤ ਵਿਚਾਰ ਦੇ ਹੋਣਾ ਚਾਹੀਏ। ਦੂਸਰਾ ਨੰਬਰ, ਸਿੱਖ ਦੀ ਪੁੱਤਰੀ ਦਾ ਵਿਆਹ ਸਿੱਖ ਨਾਲ ਹੀ ਹੋਵੇ, ਜਿਹਦੇ ਵਾਸਤੇ ਅੱਜ ਸਾਨੂੰ ਬੜੀ ਜ਼ਰੂਰਤ ਹੈ ਆਪਣੇ ਬੱਚਿਆਂ ਨੂੰ ਗੁਰਮਤਿ ਦੇ ਵਿੱਚ ਦ੍ਰਿੜ ਕਰਾਉਣਾ ਤੇ ਜੋ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਗੁਰੂ ਕੀ ਸਿੱਖੀ ਨੂੰ ਸੰਭਾਲ ਕੇ ਰੱਖੀਏ। ਤੀਸਰਾ ਨੰਬਰ ਹੈ, ਸਿੱਖ ਦਾ ਵਿਆਹ ਆਨੰਦ ਰੀਤੀ ਨਾਲ ਕਰਨਾ ਚਾਹੀਏ। ਹੁਣ ਕੀ ਹੁੰਦਾ ਸਾਧ ਸੰਗਤ ਜੀ, ਸਿੱਖਾਂ ਦੇ ਐਸੇ ਵਿਆਹ ਹੁੰਦੇ ਆ ਜਿਹੜਾ ਅੰਗਰੇਜ਼ਾਂ ਵਾਲਾ ਵੀ ਹੋ ਜਾਂਦਾ ਹੈ, ਹਿੰਦੂਆਂ ਵਾਲਾ ਵੀ ਹੋ ਜਾਂਦਾ ਤੇ ਮੁਸਲਮਾਨਾਂ ਵਾਲਾ ਵੀ ਹੁੰਦਾ ਤੇ ਆਖਰੀ ਦਿਨ ਫਿਰ ਕਿਤੇ ਆਨੰਦ ਕਾਰਜ ਹੁੰਦਾ। ਇੱਧਰਲੀ ਮੈਂ ਗੱਲ ਕਰ ਰਿਹਾ। ਰਿੰਗ ਸੈਰਾਮਨੀ ਅੰਗਰੇਜ਼ਾਂ ਦਾ ਵਿਆਹ ਹੈ, ਆ ਜੈਮਾਲਾ ਪਾਉਣੀ ਇਹ ਹਿੰਦੂ ਰੀਤੀ ਹੈ। ਅੱਜ ਕੱਲ੍ਹ ਇੱਕ ਨਵਾਂ ਰਿਵਾਜ ਸ਼ੁਰੂ ਹੋਇਆ, ਤੁਸੀਂ ਦੇਖਿਆ ਹੋਣਾ, ਉਹ ਆਨੰਦ ਕਾਰਜ ਵਾਸਤੇ ਬੱਚੀ ਆਉਂਦੀ ਹੈ ਤੇ ਉਹ ਫੁੱਲਾਂ ਦਾ ਇੱਕ ਛੱਤਾ ਜਿਹਾ ਬਣਾ ਕੇ ਲੈ ਕੇ ਆਉਂਦੇ, ਮੁਸਲਮਾਨਾਂ ਦੇ ਵਿੱਚ ਆਉਂਦਾ। ਤੇ ਅਸੀਂ ਉਹ ਵੀ ਰੀਤੀ ਕਰਨੀ ਸ਼ੁਰੂ ਕਰ ਦਿੱਤੀ, ਉਹ ਗੁਰਦੁਆਰਿਆਂ ਤੱਕ ਪਹੁੰਚ ਗਏ। ਫਿਰ ਆਖਰੀ ਦਿਨ ਆਨੰਦ ਕਾਰਜ। ਤੇ ਸਾਨੂੰ ਜੋ ਇੱਥੇ ਹਦਾਇਤ ਕੀਤੀ ਗਈ, ਸਿੱਖ ਦਾ ਵਿਆਹ ਆਨੰਦ ਰੀਤੀ ਨਾਲ ਕਰਨਾ ਚਾਹੀਏ। ਚੌਥਾ ਨੰਬਰ ਹੈ, ਲੜਕੀ ਲੜਕੇ ਦਾ ਵਿਆਹ ਬਚਪਨ ਵਿੱਚ ਕਰਨਾ ਵਿਵਰਜਿਤ ਹੈ। ਇਹ ਵੀ ਇਤਿਹਾਸਕਾਰਾਂ ਦਾ ਇੱਕ ਕਥਨ ਹੈ ਕਿ ਪੁਰਾਤਨ ਸਮਿਆਂ ਦੇ ਵਿੱਚ ਜਿਸ ਵੇਲੇ ਬਾਹਰਲੇ ਧਾੜਵੀ ਲੋਕ ਹਿੰਦੁਸਤਾਨ ਨੂੰ ਲੁੱਟਦੇ ਸਨ ਤੇ ਇਹਨਾਂ ਲੋਕਾਂ ਦੇ ਵਿੱਚ ਇੱਕ ਗੱਲ ਬਣ ਗਈ ਸੀ ਵੀ ਬੱਚਿਆਂ ਦੇ ਛੋਟਿਆਂ ਦੇ ਰਿਸ਼ਤੇ ਕਰ ਦਿੱਤੇ ਜਾਂਦੇ ਸਨ, ਤੇ ਉਹ ਗੱਲ ਅੱਗੇ ਵੱਧਦੀ ਵੱਧਦੀ ਬਹੁਤ ਜ਼ਿਆਦਾ ਵੱਧ ਗਈ, ਪਰ ਇਸ ਨੂੰ ਸਿੱਖੀ ਦੇ ਵਿੱਚ ਖਾਰਜ ਕੀਤਾ ਗਿਆ ਔਰ ਹੁਕਮ ਕੀਤਾ ਗਿਆ ਕਿ ਲੜਕੀ ਲੜਕੇ ਦਾ ਵਿਆਹ ਬਚਪਨ ਵਿੱਚ ਕਰਨਾ ਵਿਵਰਜਿਤ ਹੈ। ਅਗਲਾ ਨੰਬਰ ਹੈ, ਜਦ ਲੜਕੀ ਸਰੀਰ ਮਨ ਤੇ ਆਚਰ ਆਚਾਰ ਕਰਕੇ ਵਿਆਹ ਕਰਨ ਦੇ ਯੋਗ ਹੋ ਜਾਵੇ ਤਾਂ ਕਿਸੇ ਯੋਗ ਸਿੱਖ ਨਾਲ ਆਨੰਦ ਪੜ੍ਹਾਇਆ ਜਾਵੇ। ਆਨੰਦ ਤੋਂ ਪਹਿਲਾਂ ਕੜਮਾਈ ਦੀ ਰਸਮ ਜ਼ਰੂਰੀ ਨਹੀਂ ਹੈ, ਪਰ ਜੇ ਕਰਨੀ ਹੋਵੇ ਤੇ ਲੜਕੀ ਵਾਲੇ ਕਿਸੇ ਦਿਨ ਸੰਗਤ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਅਰਦਾਸਾ ਸੋਧ ਕੇ ਇੱਕ ਕਿਰਪਾਨ ਕੜਾ ਕੁਝ ਮਿੱਠਾ ਲੜਕੇ ਦੇ ਪੱਲੇ ਪਾ ਦੇਣ।
ਹੁਣ ਜਿਸ ਵੇਲੇ ਅਸੀਂ ਵਿਆਹ ਪੱਕਾ ਕਰਦੇ ਹਾਂ, ਇੱਥੇ ਬੜੀ ਸੋਹਣੀ ਲਿਖੀ ਹੈ ਕਿ ਆਨੰਦ ਦਾ ਦਿਨ ਮੁਕੱਰਰ ਕਰਨ ਲੱਗਿਆਂ ਕੋਈ ਥਿੱਤ ਵਾਰ ਚੰਗੇ ਮੰਦੇ ਦਿਨ ਦੀ ਖੋਜ ਕਰਨ ਲਈ ਪੱਤਰੀ ਵਾਚਣਾ ਮਨਮਤ ਹੈ, ਵੀ ਆਹ ਦਿਨ ਚੰਗਾ ਤੇ ਆਹ ਦਿਨ ਮਾੜਾ ਹੈ। ਬਹੁਤ ਸੂਝਵਾਨ ਜਿਹੜੇ ਗੁਰੂ ਕੇ ਸਿੱਖ ਆ, ਉਹਨਾਂ ਦਿਨਾਂ ਨੂੰ ਧਿਆਨ ਵਿੱਚ ਰੱਖਦੇ, ਜਿੱਦਾਂ ਗੁਰੂ ਸਾਹਿਬਾਨ ਜੀ ਦੇ ਗੁਰਪੁਰਬ ਹੁੰਦੇ ਆ, ਜਾਂ ਖਾਸ ਕਰਕੇ ਪੋਹ ਦੇ ਮਹੀਨੇ ਵਿੱਚ ਚਾਰੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਤੇ ਸ਼ਹੀਦਾਂ ਸਿੰਘਾਂ ਦੀ ਸ਼ਹੀਦੀ ਦੇ ਦਿਨ ਮਨਾਏ ਜਾਂਦੇ, ਉਹਨਾਂ ਦਿਨਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਬਾਕੀ ਕੋਈ ਵੀ ਦਿਨ ਹੋਵੇ, ਅਸੀਂ ਡਰਦੇ ਕਿਹੜੇ ਦਿਨਾਂ ਤੋਂ? ਸ਼ਰਾਧਾਂ ਦੇ ਵਿੱਚ ਨਹੀਂ ਵਿਆਹ ਕਰਨਾ ਸਿੱਖਾਂ। ਸ਼ਰਾਧਾਂ ਦੇ ਵਿੱਚ ਕੋਈ ਅਰਦਾਸ ਹੀ ਨਹੀਂ ਕਰਾਉਂਦਾ, ਸ਼ਰਾਧਾਂ ਦੇ ਵਿੱਚ ਕੋਈ ਕੰਮ ਹੀ ਨਹੀਂ ਸ਼ੁਰੂ ਕਰਦਾ। ਪਤਾ ਨਹੀਂ ਕਿਹੜੀ ਸੋਚ, ਬਾਣੀ ਜ਼ਰੂਰ ਪੜ੍ਹਦੇ ਹਾਂ। ਸਤਿਗੁਰ ਨੇ ਇੱਥੋਂ ਤੱਕ ਆਖਿਆ, ਥਿੱਤੀ ਵਾਰ ਸੇਵੈ ਮੁਗਧ ਗਵਾਰ। ਕਹਿੰਦੇ ਜਿਹੜੇ ਥਿੱਤਾਂ ਵਾਰਾਂ ਦੀ ਪੂਜਾ ਕਰਦੇ ਨਾ, ਉਹ ਗਵਾਰ ਲੋਕ ਹੈ, ਮੂਰਖ ਲੋਕ ਹੈ। ਤੇ ਉਸ ਜਿਹੜੇ ਲੋਕ ਪੱਤਰੀ ਕਰਦੇ ਆ, ਜਿਹੜਾ ਟੇਵਾ ਦਿਖਾ ਕੇ ਵਿਆਹ ਕਰਦੇ ਆ, ਸਾਰਾ ਕੁਝ ਕਰਕੇ ਦੇਖਦੇ ਆ, ਤਲਾਕ ਉਹਨਾਂ ਦੇ ਵੀ ਹੋ ਜਾਂਦੇ ਆ। ਪਰ ਸਾਡੀ ਜਿਹੜੀ ਸੋਚ ਹੈ ਗੁਰਮਤਿ ਦੀ ਧਾਰਨੀ ਹੋਣੀ ਚਾਹੀਦੀ। ਇੱਥੋਂ ਸਾਨੂੰ ਜੀਵਨ ਦੇ ਵਿੱਚ ਪਤਾ ਲੱਗਦਾ ਕਿ ਅਸੀਂ ਕਿੱਥੇ ਖੜ੍ਹੇ ਹਾਂ। ਬਾਣੀ ਪੜ੍ਹਦੇ ਹਾਂ, ਪਰ ਬਾਣੀ ਦੀ ਵਿਚਾਰ ਨੂੰ ਤੇ ਵਿਚਾਰ ਕੇ ਮੇਰੇ ਵਰਗੇ ਵਿਚਾਰ ਤਾਂ ਕਰ ਰਹੇ ਆ, ਪਰ ਉਹਨੂੰ ਜੀਵਨ ਵਿੱਚ ਧਾਰਨ ਨਹੀਂ ਕਰ ਰਹੇ। ਕਹਿੰਦੇ ਆਨੰਦ ਦਾ ਦਿਨ ਮੁਕੱਰਰ ਕਰਨ ਲੱਗਿਆਂ ਕੋਈ ਥਿੱਤਵਾਰ ਚੰਗੇ ਮੰਦੇ ਦਿਨ ਦੀ ਖੋਜ ਕਰਨ ਲਈ ਪੱਤਰੀ ਵਾਚਣਾ ਮਨਮਤ ਹੈ। ਬੜਾ ਸੋਹਣਾ ਲਿਖਿਆ, ਕੋਈ ਦਿਨ ਜਾਂ ਦੋਹਾਂ ਧਿਰਾਂ ਨੂੰ ਆਪਸ ਵਿੱਚ ਸਲਾਹ ਕਰਕੇ ਚੰਗਾ ਦਿਸੇ ਨੀਅਤ ਕਰ ਲੈਣਾ ਚਾਹੀਏ। ਫਿਰ ਵਿਆਹ ਦਾ ਦਿਨ ਆ ਜਾਂਦਾ ਹੈ। ਗੁਰੂ ਸਾਹਿਬ ਨੇ ਤੇ ਇੱਥੋਂ ਤੱਕ ਆਖਿਆ, ਪਹਿਲਾਂ ਸਾਹੇ ਦੀ ਚਿੱਠੀ ਭੇਜਦੇ ਸੀ, ਫਿਰ ਆਉਂਦਾ ਸੀ ਉਹ ਫਲਾਨਾ ਜਾਂਦਾ ਸੀ। ਅੱਜ ਕੱਲ੍ਹ ਤਾਂ ਵੈਸੇ ਹੀ ਖਤਮ ਹੋ ਗਿਆ ਕੰਮ। ਸਤਿਗੁਰ ਨੇ ਬਾਣੀ ਚ ਆਖਿਆ, ਸਾਹਾ ਗਣੇ ਨਾ ਕਰੇ ਵਿਚਾਰ, ਸਾਹੇ ਉੱਪਰ ਇੱਕ ਓੰਕਾਰ। ਤੇ ਉਹ ਜਿਹੜਾ ਵਿਆਹ ਵਾਲਾ ਦਿਨ ਹੁੰਦਾ ਤੇ ਉਹਦੇ ਵਿੱਚ ਜਿਹੜੀਆਂ ਰਸਮਾਂ ਕੀਤੀਆਂ ਜਾਂਦੀਆਂ, ਜਿਹਨਾਂ ਨੂੰ ਅਸੀਂ ਸਮਾਜਿਕ ਰਸਮਾਂ ਕਹਿ ਦਿੰਦੇ ਹਾਂ, ਧਰਮ ਦੇ ਨਾਲ ਉਹਦਾ ਬਿਲਕੁਲ ਵੀ ਉੱਕਾ ਵੀ ਸੰਬੰਧ ਨਹੀਂ ਹੈ। ਸਿਹਰਾ ਬੰਨ੍ਹਣਾ, ਮੁਕਟ ਜਾਂ ਗਾਨਾ ਬੰਨ੍ਹਣਾ, ਪਿੱਤਰ ਪੂਜਣੇ, ਕੱਚੀ ਲੱਸੀ ਵਿੱਚ ਪੈਰ ਪਾਉਣਾ, ਬੇਰੀ ਜਾਂ ਜੰਡੀ ਵੱਢਣੀ, ਘੜੋਲੀ ਭਰਨੀ, ਰੁੱਸ ਕੇ ਜਾਣਾ, ਛੰਦ ਪੜ੍ਹਨੇ, ਹਵਨ ਕਰਨਾ, ਬੇਦੀ ਗੱਡਣੀ, ਬੇਸਵਾ ਦਾ ਨਾਚ ਤੇ ਸ਼ਰਾਬ ਆਦਿ ਮਨਮਤ ਹੈ।
ਮੈਂ ਕਹਿੰਦਾ ਵੀ ਸੱਤਰ ਅੱਸੀ ਪਰਸੈਂਟ ਸਿੱਖ ਹੋਣਗੇ ਜਿਨ੍ਹਾਂ ਦਾ ਵਿਆਹ ਹੀ ਨਹੀਂ ਹੁੰਦਾ ਸ਼ਰਾਬ ਤੋਂ ਬਿਨਾਂ। ਤੇ ਪਰ ਕਿਉਂਕਿ ਪੜ੍ਹੀ ਕੋਈ ਨਹੀਂ ਨਾ ਅਸੀਂ, ਨਾ ਬਾਣੀ ਪੜ੍ਹੀ ਤੇ ਨਾ ਬਾਣੀ ਪੜ੍ਹ ਕੇ ਅਮਲ ਕੀਤਾ। ਹੁਣ ਸਿਹਰਾ ਜਿਹੜਾ ਹੁੰਦਾ ਸੀ ਉਸ ਕਰਕੇ ਕਿਸੇ ਦੇ ਲਾਇਆ ਗਿਆ ਸੀ ਵੀ ਕਿਸੇ ਦਾ ਮੂੰਹ ਮੱਥਾ ਚੰਗਾ ਨਹੀਂ ਹੋਣਾ, ਉਹਨਾਂ ਸਿਹਰੇ ਨਾਲ ਢੱਕ ਦਿੱਤਾ ਤੇ ਸਾਰੇ ਸਿਹਰਾ ਲਾਉਣ ਲੱਗ ਗਏ। ਮੁਕਟ ਜਾਂ ਗਾਨਾ ਬੰਨ੍ਹਣਾ, ਔਰ ਸਾਰਿਆਂ ਨੇ ਬੰਨੇ ਹੁੰਦੇ, ਜੇ ਅੰਮ੍ਰਿਤਧਾਰੀ ਹੁੰਦੇ ਉਹਨਾਂ ਨੇ ਵੀ ਗਾਨੇ ਬੰਨੇ ਹੁੰਦੇ ਹੱਥਾਂ ਦੇ ਵਿੱਚ, ਔਰ ਬੰਨ੍ਹ ਕੇ ਉਤਾਰਦੇ ਵੀ ਨਹੀਂ। ਇਹ ਦੇਖੋ ਜਿਹੜੇ ਲਾਲ ਧਾਗੇ ਬੰਨ੍ਹਦੇ ਮਤਲਬ ਬ੍ਰਾਹਮਣ ਦੇ ਚੱਕਰ ਦੇ ਵਿੱਚ, ਤੇ ਜਿਹੜੇ ਕਾਲੇ ਬੰਨ੍ਹਦੇ ਮੁਸਲਮਾਨਾਂ ਦੇ ਚੱਕਰ 'ਚ। ਉਹ ਭੈਣਾਂ ਤੋਂ ਹੋਰ ਅੱਗੇ ਨਿਕਲ ਗਈਆਂ, ਪੈਰਾਂ ਵਿੱਚ ਬੰਨ੍ਹਣ ਲੱਗ ਗਈਆਂ ਕਾਲੇ ਧਾਗੇ। ਰਿਵਾਜ ਕਹਿ ਦਿੱਤਾ ਪਰ ਰਿਵਾਜ ਨਹੀਂ ਹੈ। ਸਿਹਰਾ ਮੁਕਟ ਜਾਂ ਗਾਨਾ ਬੰਨ੍ਹਣਾ, ਪਿੱਤਰ ਪੂਜਣੇ, ਕੱਚੀ ਲੱਸੀ ਵਿੱਚ ਪੈਰ ਪਾਉਣਾ, ਬੇਰੀ ਜਾਂ ਜੰਡੀ ਵੱਢਣੀ, ਘੜੋਲੀ ਭਰਨੀ, ਰੁੱਸ ਕੇ ਜਾਣਾ, ਛੰਦ ਪੜ੍ਹਨੇ, ਹਵਨ ਕਰਨਾ, ਬੇਦੀ ਗੱਡਣੀ, ਬੇਸਵਾ ਦਾ ਨਾਚ। ਸਾਧ ਸੰਗਤ ਜੀ, ਉਹ ਸਮਾਂ ਸੀ ਜਿਸ ਵੇਲੇ ਘਰ ਦੀ ਇੱਜ਼ਤ ਹੁੰਦੀ। ਅੱਜ ਘਰ ਦੀ ਇੱਜ਼ਤ ਜਿਹੜੀ ਹੈ ਉਹ ਸੜਕਾਂ ਤੇ ਨੱਚਦੀ ਹੁੰਦੀ ਹੈ। ਘਰ ਦੀ ਇੱਜ਼ਤ ਜਿਹੜੀ ਉਹ ਸਟੇਜਾਂ ਤੇ ਨੱਚਦੀ ਲੋਕ ਦੇਖ ਰਹੇ ਆ। ਉਹ ਸਮਾਂ ਹੁੰਦਾ ਸੀ ਕਿ ਇੱਕ ਸੰਸਕਾਰ ਦਿੱਤੇ ਜਾਂਦੇ ਸੀ ਬੱਚਿਆਂ ਨੂੰ। ਅੱਜ ਉੱਕਾ ਹੀ ਸ਼ਰਮ ਜਿਹੜੀ ਹੈ ਉਹ ਲਾਹ ਦਿੱਤੀ ਜਾਂਦੀ ਹੈ। ਸ਼ਰਾਬ ਆਦਿ ਮਨਮਤ ਹੈ। ਅੱਗੇ ਹੈ ਜਿਤਨੇ ਥੋੜੇ ਆਦਮੀ ਲੜਕਾ ਵਾਲਾ ਬੁਲਾਵੇ, ਮਾਫ ਕਰਨਾ, ਜਿਤਨੇ ਥੋੜੇ ਆਦਮੀ ਲੜਕੀ ਵਾਲਾ ਮੰਗਾਵੇ ਉਤਨੇ ਨਾਲ ਲੈ ਕੇ ਲੜਕਾ ਸਹੁਰੇ ਘਰ ਜਾਵੇ। ਦੋਹੀਂ ਪਾਸੀ ਗੁਰਬਾਣੀ ਦੇ ਸ਼ਬਦ ਗਾਏ ਜਾਣ ਤੇ ਫਤਿਹ ਗਜਾਈ ਜਾਏ। ਹੁਣ ਹੁੰਦਾ ਕੀ ਆ, ਅੱਧੇ ਤਾਂ ਉਹਦੇ ਵਿੱਚ ਸ਼ਰਾਬੀ ਹੁੰਦੇ ਆ ਤੇ ਸ਼ਬਦ ਸਾਨੂੰ ਵੀ ਪੜ੍ਹਨਾ ਪੈਂਦਾ, ਹਮ ਘਰ ਸਾਜਨ ਆਏ। ਤੇ ਗੱਲ ਤਾਂ ਰੱਬ ਦੀ ਕੀਤੀ ਜਾਂਦੀ ਸ਼ਬਦਾਂ ਦੇ ਵਿੱਚ, ਪਰ ਉਹ ਖੜੇ ਹੁੰਦੇ ਸ਼ਰਾਬੀ ਅੱਗੇ। ਹੁਣ ਵਿਆਹ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਦੀਵਾਨ ਲੱਗੇ, ਸੰਗਤ ਜਾਂ ਰਾਗੀ ਕੀਰਤਨ ਕਰਨ, ਫਿਰ ਲੜਕੀ ਤੇ ਲੜਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਬਿਠਾਏ ਜਾਣ। ਲੜਕੀ ਲੜਕੇ ਦੇ ਖੱਬੇ ਪਾਸੇ ਬੈਠੇ। ਸੰਗਤ ਦੀ ਆਗਿਆ ਲੈ ਕੇ ਆਨੰਦ ਪੜ੍ਹਾਉਣ ਵਾਲਾ ਸਿੱਖ ਮਰਦ ਜਾਂ ਇਸਤਰੀ, ਕਿਉਂਕਿ ਦੋਨਾਂ ਨੂੰ ਬਰਾਬਰ ਦਾ ਦਰਜਾ, ਕੋਈ ਵੀ ਲਾਵਾਂ ਪੜ੍ਹ ਸਕਦਾ ਹੈ, ਬਰਾਬਰ ਲਿਖਿਆ ਇੱਥੇ। ਆਨੰਦ ਪੜ੍ਹਾਉਣ ਵਾਲਾ ਸਿੱਖ ਮਰਦ ਜਾਂ ਇਸਤਰੀ ਲੜਕੇ ਲੜਕੀ ਤੇ ਉਹਨਾਂ ਦੇ ਮਾਪਿਆਂ ਜਾਂ ਸਰਬਰਾਹਾਂ ਨੂੰ ਖੜਾ ਕਰਾ ਕੇ ਆਨੰਦ ਦੇ ਆਰੰਭ ਦਾ ਅਰਦਾਸਾ ਸੋਧੇ। ਇਹਦੇ ਪਿੱਛੇ ਕੀ ਇਤਿਹਾਸ ਸੀ ਸਾਧ ਸੰਗਤ ਜੀ? ਇੱਕ ਤਾਂ ਹੋ ਗਿਆ ਕਿ ਅਸੀਂ ਆਨੰਦ ਕਾਰਜ ਦੀ ਆਰੰਭਤਾ ਦੀ ਅਰਦਾਸ ਆਗਿਆ ਮੰਗਦੇ ਹਾਂ, ਜਿਹੜੀ ਛੋਟੀ ਅਰਦਾਸ ਹੁੰਦੀ ਹੈ। ਔਰ ਦੂਸਰਾ ਇਹ ਹੈ ਕਿ ਪੁਰਾਤਨ ਗੁਰਸਿੱਖ ਦੱਸਿਆ ਕਰਦੇ ਆ ਕਿ ਜਿਸ ਵੇਲੇ ਇਹ ਮਾਂ-ਬਾਪ ਖੜੇ ਕੀਤੇ ਜਾਂਦੇ ਆ ਤੇ ਬੱਚਾ ਬੱਚੀ ਖੜੇ ਹੁੰਦੇ ਆ ਅਰਦਾਸ, ਉਹਦੇ ਇੱਕ ਕਾਰਨ ਸੀ।
ਕਿਉਂਕਿ ਜੇ ਬੱਚਾ ਬੱਚੀ ਨੇ ਅੰਮ੍ਰਿਤ ਨਹੀਂ ਛਕਿਆ ਤੇ ਮਾਂ-ਬਾਪ ਨੇ ਅੰਮ੍ਰਿਤ ਛਕਿਆ, ਤੇ ਮਾਂ-ਬਾਪ ਕਹਿੰਦੇ ਸੀ ਕਿ ਅਸੀਂ ਇਹਨਾਂ ਦੇ ਗਵਾਹ ਬਣਦੇ, ਤੁਸੀਂ ਅਰਦਾਸ ਕਰ ਦਿਓ, ਇਹ ਆਨੰਦ ਕਾਰਜ ਤੋਂ ਬਾਅਦ ਅੰਮ੍ਰਿਤ ਪਾਨ ਕਰ ਲੈਣਗੇ। ਹੁਣ ਮਾਂ-ਬਾਪ ਨੇ ਵੀ ਨਹੀਂ ਅੰਮ੍ਰਿਤ ਛਕਿਆ ਹੁੰਦਾ ਤੇ ਬੱਚਿਆਂ ਨੂੰ ਕਿੱਥੇ ਪ੍ਰੇਰਨਾ ਕਰਨਗੇ। ਪਰ ਅੱਜ ਵੀ ਐਸਾ ਨਹੀਂ ਹੈ, ਬੀਜ ਨਾਸ ਨਹੀਂ ਹੈ, ਐਸੀਆਂ ਜਗ੍ਹਾ ਹਨ। ਤੁਸੀਂ ਦੱਖਣ ਵਿੱਚ ਚਲੇ ਜਾਓ, ਦੱਖਣੀ ਸਿੰਘ ਜਿਹੜੇ ਆ ਉਹ ਅੰਮ੍ਰਿਤ ਛਕਣ ਤੋਂ ਬਿਨਾਂ ਆਨੰਦ ਕਾਰਜ ਨਹੀਂ ਕੀਤੇ ਜਾਂਦੇ। ਹੈਦਰਾਬਾਦ ਦੇ ਇਲਾਕੇ ਦੇ ਵਿੱਚ ਬਹੁਤ ਦੱਖਣੀ ਸਿੰਘ ਹੈ। ਮੈਨੂੰ ਇੱਧਰ ਜਾਣ ਦਾ ਮੌਕਾ ਮਿਲਿਆ, ਯੂਪੀ ਦੇ ਇਲਾਕੇ ਵਿੱਚ ਬਿਜਨੌਰ ਦਾ, ਜਿੰਨੇ ਉਹਨਾਂ ਦੇ ਪਿੰਡ ਆ, ਜਿੰਨੇ ਉਹਨਾਂ ਦੇ ਸਿੰਘ ਆ, ਉਹਨਾਂ ਦੇ ਪਾਸ ਕੀਤਾ ਹੋਇਆ ਕਿ ਜਿੰਨੇ ਤੱਕਰ ਬੱਚਾ ਬੱਚੀ ਅੰਮ੍ਰਿਤ ਨਹੀਂ ਛਕਣਗੇ ਓਨੇ ਦੇਰ ਆਨੰਦ ਕਾਰਜ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਹੁੰਦਾ। ਤੇ ਹੁਣ ਤਾਂ ਸਾਰੇ ਹੁੰਦੇ ਆ, ਫਿਰ ਪ੍ਰਬੰਧਕ ਵੀ ਇੱਦਾਂ ਦੇ ਹੁੰਦੇ ਆ ਤੇ ਗ੍ਰੰਥੀ ਵੀ ਕਹਿੰਦੇ ਚਲੋ ਆਪਾਂ ਨੂੰ ਕੀ ਲੈਣਾ, ਪੈਸੇ ਲੈਣੇ ਆਪਾਂ ਨੂੰ, ਤੇ ਕੋਈ ਕਹਿਣ ਵਾਲਾ ਨਹੀਂ ਹੈ। ਤੇ ਉਹ ਇਸ ਕਰਕੇ ਹੌਲੀ ਹੌਲੀ ਜਿਹੜੀ ਸੀ ਅਸੀਂ ਗਿਰਾਵਟ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਤੇ ਬੜਾ ਸੋਹਣਾ ਲਿਖਿਆ ਕਿ ਉਹਨਾਂ ਦੇ ਮਾਪਿਆਂ ਜਾਂ ਸਰਬਰਾਹ ਨੂੰ ਖੜ੍ਹਾ ਕਰਕੇ ਆਨੰਦ ਦੇ ਆਰੰਭ ਦਾ ਅਰਦਾਸਾ ਸੋਧੇ, ਫਿਰ ਉਹ ਲੜਕੇ ਲੜਕੀ ਨੂੰ ਗੁਰਮਤਿ ਅਨੁਸਾਰ ਗ੍ਰਹਿਸਥ ਧਰਮ ਦੇ ਫਰਜ਼ਾਂ ਦਾ ਉਪਦੇਸ਼ ਕਰੇ। ਬੜਾ ਸੋਹਣਾ ਲਿਖਿਆ ਗਿਆ, ਪਹਿਲੇ ਦੋਹਾਂ ਨੂੰ ਸਾਂਝਾ ਉਪਦੇਸ਼ ਕਰੇ। ਇਸ ਵਿੱਚ ਸੂਹੀ ਰਾਗ ਦੀਆਂ ਲਾਵਾਂ ਦੇ ਭਾਵ ਅਨੁਸਾਰ ਪਤੀ ਪਤਨੀ ਦੇ ਸੰਬੰਧ ਨੂੰ ਜੀਵ ਤੇ ਪ੍ਰਮਾਤਮਾ ਦੇ ਪਿਆਰ ਦੇ ਨਮੂਨੇ ਉੱਤੇ ਢਾਲਣ ਦੀ ਵਿਧੀ ਦੱਸੇ। ਸੂਹੀ ਰਾਗ ਜਿਹੜਾ ਹੈ ਨਾ, ਉਹ ਖੁਸ਼ੀ ਦਾ ਰਾਗ। ਇੱਕ ਸਾਡੇ ਵਿੱਚ ਬੜੇ ਭੁਲੇਖੇ ਆ, ਬਾਰਾਂ ਤੋਂ ਪਹਿਲਾਂ ਆਨੰਦ ਕਾਰਜ ਹੋਣਾ ਚਾਹੀਦਾ ਹੈ। ਹੁਣ ਕਿਹਨੇ ਦੱਸਿਆ, ਗੱਲ ਚੱਲ ਗਈ, ਬੜੇ ਭੱਜ ਭੱਜ ਕੇ ਆਉਣਗੇ, ਗਿਆਰਾਂ ਤੋਂ ਪਹਿਲਾਂ ਕਰ ਦਿਓ, ਗਿਆਰਾਂ ਤੋਂ ਪਹਿਲਾਂ। ਉੱਥੇ ਰਾਤੀ ਕੋਈ ਵੀ ਨਹੀਂ ਕਹਿੰਦਾ, ਦੋ ਤਿੰਨ ਵੱਜ ਜਾਂਦੇ ਰਾਤ ਨੂੰ ਪਾਰਟੀ ਦੇ ਵਿੱਚ, ਕੋਈ ਨਹੀਂ ਕਹੇਗਾ ਜਲਦੀ ਕਰ ਲਓ ਆਨੰਦ ਕਾ ਭਾਈ ਸਾਹਿਬ ਜੀ ਜਲਦੀ ਪੜ੍ਹਾ ਦਿਓ, ਬਾਰਾਂ ਤੋਂ ਪਹਿਲਾਂ ਆਨੰਦ ਕਰ ਦਿਓ। ਬਾਰਾਂ ਤੋਂ ਇੱਕ ਹਊਆ ਜਿਹਾ ਇੱਕ ਜੀਵਨ ਦੇ ਵਿੱਚ, ਉਹਦਾ ਮਤਲਬ ਕੀ ਹੈ ਉਹ ਸਮਝਿਆ ਨਹੀਂ। ਪੁਰਾਤਨ ਜਿਹੜੇ ਰਾਗੀ ਹੁੰਦੇ ਸਨ, ਰਾਗਾਂ ਦੇ ਵਿੱਚ ਕੀਰਤਨ ਕਰਦੇ ਸੀ। ਸੂਹੀ ਰਾਗ ਦਾ ਜਿਹੜਾ ਸਮਾਂ ਹੈ ਬਾਰਾਂ ਵਜੇ ਤੋਂ ਪਹਿਲਾਂ ਦਾ ਹੈ, ਤੇ ਉਹ ਰਾਗ ਦੇ ਵਿੱਚ ਸ਼ਬਦ ਪੜ੍ਹਦੇ ਹੁੰਦੇ ਸੀ। ਸੂਹੀ ਰਾਗ ਦੀਆਂ ਲਾਵਾਂ ਰਾਗ ਦੇ ਵਿੱਚ ਪੜ੍ਹਨੀਆਂ, ਉਹਨਾਂ ਵੀ ਰਾਗ ਫਿਰ ਤਬਦੀਲ ਹੋ ਜਾਏਗਾ, ਇਸ ਕਰਕੇ ਉਹ ਕਹਿ ਜਾਂ ਕਹਿ ਕਰਦੇ ਸਨ। ਇਸ ਨੂੰ ਇੱਕ ਅਸੀਂ ਭਰਮ ਬੰਨ੍ਹ ਲਿਆ। ਸਭ ਤੋਂ ਵਧੀਆ ਸਮਾਂ ਹੈ ਅੰਮ੍ਰਿਤ ਵੇਲਾ। ਅਸੀਂ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ, ਅੰਮ੍ਰਿਤ ਵੇਲਾ ਤਾਂ ਉੱਥੇ ਹੋ ਜਾਂਦਾ, ਪਾਰਟੀ ਦੇ ਵਿੱਚ ਹੋ ਜਾਂਦਾ, ਦੋ ਤਿੰਨ ਚਾਰ ਉੱਥੇ ਵੱਜ ਜਾਂਦੇ, ਬੜਾ ਔਖੇ ਜਿਹੇ ਹੋ ਕੇ ਫਿਰ ਗੁਰਦੁਆਰੇ ਆਉਂਦੇ, ਚਲੋ ਇਹ ਵੀ ਕਰਨਾ ਪੈਣਾ ਹੈ। ਤੇ ਉਹ ਜਿਹੜਾ ਉਪਦੇਸ਼ ਹੈ, ਜੋ ਜੀਵਨ ਦੇ ਵਿੱਚ ਗ੍ਰਹਿਸਥ ਦਾ ਉਪਦੇਸ਼ ਹੈ, ਉਹ ਸਮੇਂ ਦੇ ਵਿੱਚ ਅਸੀਂ ਉਹਨੂੰ ਸਮਝਣਾ ਸੀ। ਫਿਰ ਸਮਝਾਇਆ ਜਾਵੇ ਕਿ ਆਪਸ ਵਿੱਚ ਪ੍ਰੇਮ ਦੁਆਰਾ ਏਕ ਜੋਤ ਦੋਇ ਮੂਰਤੀ ਹੋਣਾ ਦੱਸੇ ਤੇ ਇੱਕ ਇੱਕ ਔਰ ਗ੍ਰਹਿਸਥ ਧਰਮ ਨਿਭਾਉਂਦੇ ਹੋਏ ਆਪਣੇ ਸਾਂਝੇ ਭਰਤਾ ਅਕਾਲ ਪੁਰਖ ਨਾਲ ਇੱਕ ਮਿੱਕ ਹੋਣਾ ਦ੍ਰਿੜਾਵੇ।
ਕਹਿਣਾ ਗੁਰੂ ਸਾਹਿਬ ਨੇ, ਧੰਨ ਪਿਰ ਇਹ ਨਾ ਆਖੀਅਣ ਬਹਿਣ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਏ ਸੋਏ। ਦੋ ਸਰੀਰਾਂ ਦਾ ਮੇਲ ਗ੍ਰਸਤ ਨਹੀਂ ਹੈ। ਜਿੱਦਣ ਸਾਡੀ ਵਿਚਾਰ ਮਿਲਦੀ ਹੈ ਤੇ ਵਿਚਾਰ ਮਿਲਦੀ ਹੈ ਤੇ ਉੱਥੇ ਕਦੇ ਤਕਰਾਰ ਨਹੀਂ ਹੁੰਦਾ, ਉੱਥੇ ਪਿਆਰ ਹੀ ਪਿਆਰ। ਅੱਜ ਲੜਾਈ ਕਾਹਦੀ? ਕੋਈ ਦਾਜ ਦੀ ਲੜਾਈ ਨਹੀਂ ਹੋ ਰਹੀ। ਸਾਰੇ ਅੱਜ ਕੱਲ੍ਹ ਗੁਰੂ ਮਹਾਰਾਜ ਦੀ ਕਿਰਪਾ ਹੈ। ਅੱਜ ਲੜਾਈ ਈਗੋ ਦੀ ਲੜਾਈ ਹੈ, ਹੰਕਾਰ ਦੀ ਲੜਾਈ ਹੈ। ਕੋਈ ਬੱਚੀ ਜ਼ਿਆਦਾ ਪੜ੍ਹ ਗਈ ਤਾਂ ਉਹ ਉਹਦਾ ਹੰਕਾਰ ਹੈ, ਬੱਚਾ ਜ਼ਿਆਦਾ ਪੜ੍ਹਿਆ, ਜੇ ਵੱਡੇ ਘਰ ਦੇ ਪੈਸਾ ਹੈ ਉਹਦਾ ਹੰਕਾਰ ਹੈ। ਈਗੋ ਦੀ ਲੜਾਈ ਹੈ ਤੇ ਉਹਨੂੰ ਢਾਲਣ ਵਾਸਤੇ, ਉਹਨੂੰ ਖਤਮ ਕਰਨ ਵਾਸਤੇ ਸਾਰਾ ਸਭ ਤੋਂ ਵਧੀਆ ਰਸਤਾ ਹੈ ਉਹ ਗੁਰਬਾਣੀ ਦੇ ਨਾਲ ਜੁੜੀਏ। ਗੁਰਬਾਣੀ ਨਾਲ ਜੁੜਾਂਗੇ, ਈਗੋ ਸਾਡੀ ਘਟੇਗੀ। ਅਸੀਂ ਜੀਵਨ ਦੇ ਵਿੱਚ ਸਮਝਾਂਗੇ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਉੱਪਰ ਬਖਸ਼ਿਸ਼ ਕੀਤੀ। ਜਦੋਂ ਦੋਨੇ ਬੈਠ ਕੇ ਅੰਮ੍ਰਿਤ ਵੇਲੇ ਉੱਠਣਗੇ, ਨਿਤਨੇਮ ਕਰਨਗੇ, ਇੱਕ ਮਾਹੌਲ ਪਰਿਵਾਰ ਦਾ ਇੱਕ ਐਸਾ ਬਣੇਗਾ ਤੇ ਜਿਹਦੇ ਨਾਲ ਬਹੁਤ ਵੱਡੀ ਸਫਲਤਾ ਮਿਲਦੀ। ਫਿਰ ਆਉਣ ਵਾਲੀ ਜਿਹੜੀ ਔਲਾਦ ਹੈ ਉਹ ਵੀ ਗ੍ਰਸਤ ਦੀ ਗੁਰਮਤਿ ਦੀ ਧਾਰਨੀ ਹੋਏਗੀ। ਦੋਹਾਂ ਨੇ ਇਸ ਸੰਜੋਗ ਨੂੰ ਮਨੁੱਖਾ ਜਨਮ ਦੀ ਯਾਤਰਾ ਨੂੰ ਸਫਲਤਾ ਨਾਲ ਨਿਭਾਉਣ ਦਾ ਸਾਧਨ ਬਣਾਉਣਾ ਹੈ। ਦੋਹਾਂ ਨੇ ਇਸ ਸੰਜੋਗ ਦੇ ਰਾਹੀਂ ਪਵਿੱਤਰ ਤੇ ਗੁਰਮੁਖੀ ਜੀਵਨ ਬਿਤਾਉਣਾ ਹੈ। ਫਿਰ ਲੜਕੇ ਤੇ ਲੜਕੀ ਨੂੰ ਆਪੋ ਆਪਣੇ ਵੱਖੋ ਵੱਖਰੇ ਗ੍ਰਸਤ ਧਰਮ ਦਾ ਫਰਜ਼ ਦੱਸੇ ਜਾਣ। ਵਰ ਨੂੰ ਦੱਸਿਆ ਜਾਵੇ ਕਿ ਲੜਕੀ ਵਾਲਿਆਂ ਨੇ ਤੁਹਾਨੂੰ ਸਭ ਤੋਂ ਵਧੀਆ ਜਾਣ ਕੇ ਵਰ ਚੁਣਿਆ ਹੈ। ਆਪਨੇ ਆਪਣੀ ਪਤਨੀ ਨੂੰ ਅਰਧੰਗੀ ਜਾਣ ਕੇ ਸਾਰੀਆਂ ਅਵਸਥਾ ਵਿੱਚ ਇੱਕੋ ਜਿਹਾ ਪਿਆਰ ਕਰਨਾ ਤੇ ਵੰਡ ਛਕਣਾ ਹੈ। ਇਸ ਦੇ ਸਰੀਰ ਦੇ ਇੱਜ਼ਤ ਦੇ ਰਾਖੀ ਤੁਸੀਂ ਹੋ। ਇਸਤਰੀ ਵਰਤ ਧਰਮ ਵਿੱਚ ਪੱਕੇ ਰਹਿਣਾ। ਇਸ ਦੇ ਮਾਤਾ ਪਿਤਾ ਦੇ ਸੰਬੰਧੀਆਂ ਨੂੰ ਆਪਣੇ ਮਾਤਾ ਪਿਤਾ ਦੇ ਸੰਬੰਧੀਆਂ ਤੁਲ ਆਦਰ ਦੇਣਾ। ਇਹ ਜਿੱਦਾਂ ਇੱਦਾਂ ਦੀਆਂ ਗੱਲਾਂ ਸਮਝਾਈਆਂ ਜਾਣ ਤੇ ਕਦੇ ਭੁਲੇਖਾ ਨਹੀਂ ਪਏਗਾ। ਤੇ ਉਹ ਮਾਂ ਜਿਹੜੀ ਸੱਸ ਆ ਉਹ ਵੀ ਮਾਂ ਬਣੇਗੀ, ਜਿਹੜਾ ਸਹੁਰਾ ਉਹ ਵੀ ਪਿਤਾ ਬਣ ਜਾਏਗਾ। ਕੋਈ ਵੀ ਨਹੀਂ ਪਰਿਵਾਰ ਚਾਹੁੰਦਾ ਕਿ ਅਸੀਂ ਆਪਣੇ ਬੱਚਿਆਂ ਦੇ ਨਾਲ ਵਖਰੇਵਾਂ ਕਰੀਏ, ਅਸੀਂ ਆਪਣੇ ਬੱਚਿਆਂ ਨੂੰ ਦੂਰ ਕਰੀਏ। ਪਰ ਉਹ ਕੀ ਹੁੰਦਾ ਕਿ ਵਿਚਾਰ ਇੱਦਾਂ ਦੇ ਢਾਲੇ ਜਾਂਦੇ ਆ ਕਿ ਸੱਸ ਦੀ ਗੱਲ ਹੀ ਨਹੀਂ ਮੰਨਣੀ, ਸਹੁਰੇ ਦੀ ਗੱਲ ਹੀ ਨਹੀਂ ਮੰਨਣੀ। ਤੇ ਉਹ ਇੱਦਾਂ ਚੀਜ਼ਾਂ ਜਿਹੜੀਆਂ ਹਨ ਉਹ ਸਾਨੂੰ ਜਿਹੜਾ ਹੈ ਬਹੁਤ ਦੁਖਦਾਈ ਨਤੀਜਿਆਂ ਵਿੱਚ ਲੈ ਜਾਂਦੀ ਹੈ। ਇਸ ਤੇ ਮਾਤਾ ਪਿਤਾ ਦੇ ਸੰਬੰਧੀਆਂ ਨੂੰ ਆਪਣੇ ਮਾਤਾ ਪਿਤਾ ਸੰਬੰਧੀਆਂ ਦੇ ਤੁਲ ਆਦਰ ਦੇਣਾ। ਕੰਨਿਆ ਨੂੰ ਦੱਸਿਆ ਜਾਵੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਜੀ ਤੇ ਸੰਗਤ ਦੇ ਹਜ਼ੂਰ ਇਸ ਸੱਜਣ ਦੇ ਲੜ ਲਾਇਆ ਜਾਂਦਾ ਹੈ। ਆਪ ਇਹਨਾਂ ਨੂੰ ਨਿਰਮਲ ਭਾਵ ਵਿੱਚ ਰਹਿੰਦੇ ਹੋਏ ਇਹਨਾਂ ਨੂੰ ਆਪਣੇ ਸਾਰੇ ਪ੍ਰੇਮ ਤੇ ਸ਼ਰਧਾ ਦਾ ਮਾਲਕ ਸਮਝਣਾ। ਇੱਕ ਹੁੰਦਾ ਭਾਉ, ਭਾਉ ਮਤਲਬ ਡਰ, ਇੱਕ ਹੈ ਨਿਰਮਲ ਭਾਉ, ਪਵਿੱਤਰ ਡਰ। ਮਾਂ ਦਾ ਡਰ ਹੁੰਦਾ ਨਾ ਬੱਚੇ ਨੂੰ, ਤੇ ਉਹ ਨਿਰਮਲ ਭਾਵ ਹੈ। ਮਾਂ ਬੱਚੇ ਨੂੰ ਮਾਰਦੀ ਵੀ ਹੈ, ਡਾਂਟਦੀ ਵੀ ਹੈ, ਪਰ ਉਹ ਨਿਰਮਲ ਭਾਵ ਹੈ। ਹੁਣ ਪਤਾ ਕਿ ਮਾਂ ਨੂੰ, ਬੱਚੇ ਨੂੰ ਪਤਾ ਮਾਂ ਮੈਨੂੰ ਕੁਛ ਸਜ਼ਾ ਥੋੜ੍ਹੇ ਦੇਗੀ, ਤੇ ਮਾਂ ਨੂੰ ਵੀ ਪਤਾ ਮੈਨੂੰ ਸਜ਼ਾ ਨਹੀਂ ਦੇਣੀ, ਇਹਨੂੰ ਡਾਂਟ ਕੇ ਇਹਦੇ ਜੀਵਨ ਸੁਧਾਰਨਾ। ਇਹਨੂੰ ਕਹਿੰਦੇ ਨਿਰਮਲ ਭਾਵ। ਜਿਨ੍ਹਾਂ ਨੇ ਪ੍ਰਮਾਤਮਾ ਦਾ ਵੀ ਨਿਰਮਲ ਭਾਵ ਪਾਇਆ ਨਾ, ਉਹ ਵੀ ਇੱਦਾਂ ਕਰਦਾ, ਉਹ ਸਾਨੂੰ ਜ਼ਰੂਰ ਸਮਝਾਉਂਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਜੇ ਅਸੀਂ ਨਹੀਂ ਸਮਝਦੇ, ਉਹ ਸਾਡੀ ਅਣਗਹਿਲੀ ਹੋ ਸਕਦੀ ਆ। ਤੇ ਸਭ ਕਹਿੰਦੇ ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰੇ। ਔਰ ਹਮੇਸ਼ਾ ਨੂੰ ਨੇੜੇ ਸਮਝਦਾ ਹੈ। ਕੰਨਿਆ ਨੂੰ ਦੱਸਿਆ ਜਾਵੇ ਕਿ ਆਪ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਸੰਗਤ ਦੇ ਹਜ਼ੂਰ ਸੱਜਣ ਦੇ ਲੜ ਲਾਇਆ ਜਾਂਦਾ ਹੈ। ਆਪ ਇਹਨਾਂ ਨੂੰ ਨਿਰਮਲ ਭਾਵ ਵਿੱਚ ਰਹਿੰਦੇ ਹੋਏ ਇਹਨਾਂ ਨੂੰ ਆਪਣੇ ਸਾਰੇ ਪ੍ਰੇਮ ਤੇ ਸ਼ਰਧਾ ਦਾ ਮਾਲਕ ਸਮਝਣਾ, ਦੁੱਖ ਸੁੱਖ ਦੇਸ਼ ਪ੍ਰਦੇਸ਼ ਵਿੱਚ ਆਪਣੇ ਪਤੀ ਵਰਤ ਧਰਮ ਵਿੱਚ ਪੱਕੇ ਰਹਿਣਾ, ਸੇਵਾ ਕਰਨੀ, ਇਹਨਾਂ ਦੇ ਮਾਤਾ ਪਿਤਾ ਦੇ ਸੰਬੰਧੀਆਂ ਨੂੰ ਆਪਣੇ ਮਾਤਾ ਪਿਤਾ ਦੇ ਸੰਬੰਧੀਆਂ ਵਾਂਗ ਜਾਣਨਾ। ਉਪਦੇਸ਼ ਦੀਆਂ ਗੱਲਾਂ ਪ੍ਰਵਾਨ ਕਰਦੇ ਹੋਏ ਵਰ ਤੇ ਕੰਨੇ ਦੋਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣ। ਫਿਰ ਲੜਕੀ ਦਾ ਪਿਤਾ ਜਾਂ ਮੁਖੀ ਸੰਬੰਧੀ ਲੜਕੇ ਦਾ ਪੱਲਾ ਲੜਕੀ ਦੇ ਹੱਥ ਫੜਾਵੇ ਤੇ ਤਾਬਿਆ ਬੈਠਾ ਸੱਜਣ ਸੂਹੀ ਮਹਲਾ ਚੌਥਾ ਦੀਆਂ ਦਿੱਤੀਆਂ ਲਾਵਾਂ ਦਾ ਪਾਠ ਸੁਣਾਵੇ। ਹਰੇਕ ਲਾਂਵ ਦਾ ਪਾਠ ਹੋਣ ਮਗਰੋਂ ਅੱਗੇ ਵਰ ਤੇ ਪਿੱਛੇ ਕੰਨਿਆ ਵਰ ਦਾ ਪੱਲਾ ਫੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਚਾਰ ਪਰਿਕਰਮਾ ਕਰਨ। ਪਰਿਕਰਮਾ ਕਰਨ ਸਮੇਂ ਰਾਗੀ ਜਾਂ ਸੰਗਤ ਲਾਵਾਂ ਨੂੰ ਕਰਮ ਅਨੁਸਾਰ ਸੁਰ ਨਾਲ ਗਾਈ ਜਾਣ ਅਤੇ ਵਰ ਕੰਨਿਆ ਹਰ ਇੱਕ ਲਾਂਵ ਮਗਰੋਂ ਮੱਥਾ ਟੇਕ ਕੇ ਅਗਲੀ ਲਾਂਵ ਸੁਣਨ ਲਈ ਖੜੇ ਹੋ ਜਾਣ। ਵੈਸੇ ਤਾਂ ਮਰਯਾਦਾ ਇਹ ਹੈ ਕਿ ਅਸੀਂ ਖੜੇ ਹੋ ਕੇ ਆਏ ਹਾਂ ਨਾ, ਕੁਛ ਮੰਗਣ ਵਾਸਤੇ ਆਏ ਹਾਂ। ਜਿਸ ਵੇਲੇ ਪਰਿਕਰਮਾ ਕਰ ਲੈਣੀ, ਮੱਥਾ ਟੇਕ ਕੇ ਖੜੇ ਹੋ ਕੇ ਲਾਂਵ ਸੁਣਨੀ। ਕਈ ਇਸ ਚੀਜ਼ ਨੂੰ ਧਾਰਨ ਕਰਦੇ, ਕਈ ਨਹੀਂ ਕਰਦੇ, ਪਰ ਦੋਨੇ ਚੀਜ਼ਾਂ ਠੀਕ ਹਨ। ਪਰ ਅਸੀਂ ਹੋ ਸਕੇ ਤਾਂ ਅਸੀਂ ਇਸ ਮਰਯਾਦਾ ਦੇ ਬਰਾਬਰ ਹੀ ਉਸ ਨੂੰ ਕਾਰਜ ਨੂੰ ਕਰਨ ਦਾ ਕੰਮ ਕਰੀਏ। ਉਪਰੰਤ ਮੱਥਾ ਟੇਕ ਕੇ ਆਪਣੀ ਥਾਂ ਬੈਠ ਜਾਣ ਤੇ ਰਾਗੀ ਸਿੰਘ ਜਾਂ ਆਨੰਦ ਕਰਾਉਣ ਵਾਲਾ ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਤੇ ਅੰਤਲੀ ਪੌੜੀ ਦਾ ਪਾਠ ਕਰੇ। ਫਿਰ ਆਨੰਦ ਦੀ ਸਮਾਪਤੀ ਦਾ ਅਰਦਾਸਾ ਸੋਧਿਆ ਜਾਵੇ ਤੇ ਕੜਾਹ ਪ੍ਰਸਾਦ ਵਰਤਾਇਆ ਜਾਵੇ। ਹੁਣ ਦੇਖੋ ਨਾ, ਕਦੇ ਵੀ ਆਪਾਂ ਆਨੰਦ ਸਾਹਿਬ ਤੋਂ ਬਾਅਦ ਸ਼ਬਦ ਨਹੀਂ ਪੜ੍ਹਦੇ। ਰੀਤ ਨਵੀਂ ਚੱਲਦੀ ਪਈ ਹੈ, ਵਿਆਹ ਹੋਆ ਮੇਰਾ ਬਾਵਲਾ, ਪੂਰੀ ਆਸਾ ਮੇਰੀ ਮਨਸਾ, ਇਹ ਮਰਯਾਦਾ ਦੇ ਵਿੱਚ ਬਿਲਕੁਲ ਨਹੀਂ ਲਿਖਿਆ ਗਿਆ। ਅਨਮਤ ਵਾਲਿਆਂ ਦਾ ਵਿਆਹ ਆਨੰਦ ਰੀਤੀ ਦੇ ਨਾਲ ਨਹੀਂ ਹੋ ਸਕਦਾ। ਲੜਕੇ ਜਾਂ ਲੜਕੀ ਦਾ ਸੰਜੋਗ ਪੈਸੇ ਲੈ ਕੇ ਨਾ ਕਰੇ। ਕਈ ਜਾਤੀਆਂ ਦੇ ਵਿੱਚ ਕਈ ਲੋਕ ਕਰਦੇ ਆ, ਸਿੱਖਾਂ ਦੇ ਵਿੱਚ ਨਹੀਂ ਹੈ ਵੀ ਇੰਨੇ ਪੈਸੇ ਲੈ ਕੇ ਇੰਨਾ ਕਰਕੇ ਤੇ ਉਹ ਜਿਹੜਾ ਹੈ ਜੀਵਨ। ਫਿਰ ਕਹਿੰਦਾ ਕਈ ਲੋਕਾਂ ਦੀ ਭਾਵਨਾ ਅਲੱਗ ਹੁੰਦੀ ਹੈ, ਲਓ ਜੀ ਤੁਸੀਂ ਆਪਣੀ ਬੱਚੀ ਨੂੰ ਦੇਣਾ, ਮਤਲਬ ਲੈਣਾ ਜ਼ਰੂਰ ਹੈ, ਮਤਲਬ ਦੂਸਰੇ ਪਾਸੇ ਦੀ ਤੁਸੀਂ ਆਪਣੀ ਬੱਚੀ ਨੂੰ ਦੇਣਾ ਜੀ।
ਤੇ ਕਿਉਂ ਦੇਣਾ? ਤੁਹਾਡੀ ਬੱਚੀ ਹੋ ਗਈ ਨਾ, ਉਹ ਤੁਹਾਡਾ ਤੁਹਾਡਾ ਫਰਜ਼ ਹੈ। ਤੇ ਇਹ ਜੀਵਨ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਬਹੁਤ ਵੱਡਾ ਰੂਪ ਧਾਰਨ ਕਰ ਲੈਂਦੀਆਂ ਨੇ। ਅਨਮਤ ਵਾਲਿਆਂ ਦਾ ਵਿਆਹ ਆਨੰਦ ਰੀਤੀ ਨਾਲ ਨਹੀਂ ਹੋ ਸਕਦਾ। ਲੜਕੇ ਜਾਂ ਲੜਕੀ ਦਾ ਸੰਜੋਗ ਪੈਸੇ ਲੈ ਕੇ ਨਾ ਕਰੇ। ਜੇ ਬਾਲਕੀ ਦੇ ਮਾਪੇ ਕਦਾ ਸਬੱਬ ਪਾ ਕੇ ਬਾਲਕੀ ਦੇ ਗ੍ਰਹਿ ਵਿਖੇ ਜਾਣ। ਅੱਗੇ ਕੀ ਹੁੰਦਾ ਸੀ ਵੀ ਅਸੀਂ ਲੜਕੀ ਲੜਕੀ ਦੇ ਘਰ ਜਾ ਕੇ ਪਾਣੀ ਵੀ ਨਹੀਂ ਪੀਣਾ, ਪਰ ਇੱਥੇ ਮਰਯਾਦਾ ਵਿੱਚ ਲਿਖਿਆ ਕੋਈ ਗੁਰਮਤਿ ਅਨੁਸਾਰ ਬਣੀ ਆ, ਉੱਥੇ ਪ੍ਰਸ਼ਾਦਾ ਤਿਆਰ ਹੋਵੇ ਤੇ ਖਾਣ ਤੋਂ ਸੰਕੋਚਣਾ ਨਹੀਂ ਹੈ। ਅੰਨ ਨਾ ਖਾਣਾ ਸਭ ਭਰਮ ਹੈ। ਖਾਲਸੇ ਨੂੰ ਖਾਣਾ ਖਿਲਾਵਣਾ ਸ਼੍ਰੀ ਬਾਬੇ ਸ਼੍ਰੀ ਗੁਰੂ ਬਾਬੇ ਅਕਾਲ ਪੁਰਖ ਬਖਸ਼ਿਆ ਹੈ। ਬੇਟੀ ਬੇਟੇ ਵਾਲੇ ਆਪਸ ਵਿੱਚ ਖਾਂਦੇ ਰਹਿਣ, ਇਸ ਵਾਸਤੇ ਜੋ ਗੁਰੂ ਨੇ ਦੋਵੇਂ ਸਾਕ ਇੱਕ ਕੀਤੇ ਹਨ। ਇਹ ਪ੍ਰੇਮ ਸਮਾਗਰ ਗ੍ਰੰਥ ਦੇ ਵਿੱਚੋਂ ਇਹ ਲਾਈਨਾਂ ਲਿਖੀਆਂ ਗਈਆਂ, ਹਿੰਦੀ ਵਿੱਚ ਹਨ। ਖਾਲਸੇ ਨੂੰ ਖਾਣਾ ਖਿਲਾਵਣਾ ਸ਼੍ਰੀ ਗੁਰੂ ਬਾਬੇ ਅਕਾਲ ਪੁਰਖ ਬਖਸ਼ਿਆ ਹੈ। ਬੇਟੀ ਬੇਟੇ ਵਾਲੇ ਆਪਸ ਵਿੱਚ ਖਾਂਦੇ ਰਹਿਣ, ਇਸ ਵਾਸਤੇ ਜੋ ਗੁਰੂ ਨੇ ਦੋਵੇਂ ਸਾਕ ਇੱਕ ਕੀਤੇ ਹਨ। ਜਿਸ ਇਸਤਰੀ ਦਾ ਭਰਤਾ ਕਾਲ ਵਸ ਹੋ, ਕਈ ਵੇਲੇ ਕੋਈ ਚੜ੍ਹਾਈ ਕਰ ਜਾਂਦਾ, ਕਿਸੇ ਦਾ ਪਤੀ ਚੜ੍ਹਾਈ ਕਰ ਗਿਆ, ਕਿਸੇ ਦੀ ਪਤਨੀ ਚੜ੍ਹਾਈ ਕਰ ਗਈ, ਉਹਦੇ ਬਾਰੇ ਮਰਯਾਦਾ। ਜਿਸ ਇਸਤਰੀ ਦਾ ਭਰਤਾ ਕਾਲ ਵਸ ਹੋ ਜਾਵੇ, ਉਹ ਚਾਹੇ ਤਾਂ ਯੋਗ ਵਰ ਦੇਖ ਕੇ ਪੁਨਰ ਸੰਜੋਗ ਕਰ ਲਵੇ। ਸਿੱਖ ਦੀ ਇਸਤਰੀ ਮਰ ਜਾਵੇ ਤਾਂ ਉਹ ਵੀ ਇਹੋ ਹੁਕਮ ਹੈ। ਹੁਣ ਜੇ ਹੁਣ ਦੂਸਰਾ ਵਿਆਹ ਕਰਨਾ, ਪੁਨਰ ਵਿਆਹ ਦੀ ਵੀ ਇਹੋ ਰੀਤ ਹੈ ਕਿ ਜੋ ਆਨੰਦ ਉੱਤੇ ਦੱਸੀ ਗਈ ਹੈ। ਜੇ ਦੂਸਰਾ ਵਿਆਹ ਕੋਈ ਪਤੀ ਪਤਨੀ ਕੋਈ ਚੜ੍ਹਾਈ ਕਰ ਜਾਂਦਾ, ਜੇ ਦੂਸਰਾ ਆਨੰਦ ਕਾਰਜ ਕਰਨਾ ਫਿਰ ਮਰਯਾਦਾ ਇਹੀ ਰਹੇਗੀ। ਪੁਨਰ ਵਿਆਹ ਦੀ ਵੀ ਇਹੋ ਰੀਤ ਹੈ ਜੋ ਆਨੰਦ ਲਈ ਉੱਤੇ ਦੱਸੀ ਹੈ। ਆਮ ਹਾਲਤਾਂ ਵਿੱਚ ਸਿੱਖ ਨੂੰ ਇੱਕ ਇਸਤਰੀ ਦੇ ਹੁੰਦਿਆਂ ਦੂਜਾ ਵਿਆਹ ਨਹੀਂ ਕਰਨਾ ਚਾਹੀਏ। ਅੰਮ੍ਰਿਤਧਾਰੀ ਸਿੰਘ ਨੂੰ ਚਾਹੀਦਾ ਕਿ ਆਪਣੀ ਸਿੰਘਣੀ ਨੂੰ ਵੀ ਅੰਮ੍ਰਿਤ ਛਕਾ ਲਵੇ। ਤੇ ਇਹ ਸਾਨੂੰ ਜਿਹੜੀਆਂ ਹਦਾਇਤਾਂ, ਜਿਹੜੀਆਂ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਰਹਿਤ ਮਰਯਾਦਾ ਦੇ ਵਿੱਚ ਦਿੱਤੇ ਗਏ ਆ, ਤੇ ਜਦੋਂ ਅਸੀਂ ਇਹਨਾਂ ਤੇ ਪਹਿਰਾ ਦੇਵਾਂਗੇ ਕਿ ਅਸੀਂ ਕੋਈ ਦੁੱਖ ਦੇ ਵਿੱਚ ਨਹੀਂ ਆਉਂਦੇ। ਜੇ ਆਪਾਂ ਗੁਰਮਤਿ ਦੇ ਅਨੁਸਾਰ ਕਰਦੇ ਹਾਂ, ਅਸੀਂ ਜਿੱਦਾਂ ਜਿੱਦਾਂ ਅਗਾਂਹ ਵੱਧ ਜਾਂਦੇ, ਬਹੁਤ ਅਗਾਂਹ ਵੱਧ ਗਏ ਸੀ, ਹੁਣ ਪਿਛਾਂਹ ਨੂੰ ਆਉਣਾ ਕਰ ਰਹੇ ਹਾਂ। ਤੇ ਸਾਦਗੀ ਦੇ ਵਿੱਚ ਅਸੀਂ ਆਪਣੇ ਆਨੰਦ ਕਾਰਜ ਕਰੀਏ। ਤੇ ਕੀ ਹੁੰਦਾ ਕਿ ਅਸੀਂ ਮਾਸ ਖਿਲਾ ਕੇ, ਸ਼ਰਾਬਾਂ ਪਿਲਾ ਕੇ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਲੋੜਦੇ ਹਾਂ। ਤੇ ਗੁਰੂ ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਜਬ ਸਭ ਮੈਂ ਏਕ ਖੁਦਾਏ ਕਹੇ ਤੋ ਤੋ ਕਿਉਂ ਮੁਰਗੀ ਮਾਰੇ। ਜੇ ਅਸੀਂ ਜੀਵ ਹੱਤਿਆ ਕਰਕੇ ਆਪਣੇ ਬੱਚਿਆਂ ਦੀ ਖੁਸ਼ੀ ਲੱਭਦੇ ਹਾਂ ਤੇ ਨਹੀਂ ਮਿਲੇਗੀ। ਜਦ ਇੱਕ ਪਾਸੇ ਆਪਾਂ ਕਹਿੰਦੇ ਜਬ ਸਭ ਮੈਂ, ਬਾਣੀ ਕਹਿ ਰਹੀ ਹੈ, ਸਭ ਮੈਂ ਏਕ ਖੁਦਾਏ ਕਹੇ ਤੋ ਤੋ ਕਿਉਂ ਮੁਰਗੀ ਮਾਰੇ। ਜੇ ਅਸੀਂ ਜੀਵ ਹੱਤਿਆ ਕਰਕੇ ਆਪਣੇ ਬੱਚਿਆਂ ਦੀ ਖੁਸ਼ੀ ਲੱਭਦੇ ਹਾਂ, ਕਦੇ ਵੀ ਨਹੀਂ ਮਿਲੇਗੀ।
ਲੋਕੀ ਖਾ ਕੇ ਚਲੇ ਜਾਣਗੇ, ਸਵਾਦ ਹੋ ਜਾਏਗਾ। ਪਰ ਇਹ ਜਿਹੜਾ ਜੀਵਨ ਦੇ ਵਿੱਚ ਜੋ ਸਤਿਗੁਰ ਨੇ ਦਿੱਤਾ ਕਿ ਅਸੀਂ ਜੀਵਨ ਦੇ ਵਿੱਚ ਉਹ ਜੀਵਨ ਕਮਾਈਏ ਜੋ ਗੁਰਬਾਣੀ ਦੇ ਅਨੁਸਾਰ, ਕੋਸ਼ਿਸ਼ ਕਰੀਏ ਵੱਧ ਤੋਂ ਵੱਧ। ਇਹ ਸਾਰਿਆਂ ਵਾਸਤੇ ਹੈ, ਮੈਂ ਹੋਵਾਂ ਜਾਂ ਤੁਸੀਂ ਹੋ, ਕੋਈ ਵੀ ਹੈ, ਤੇ ਉਹ ਸਾਰਿਆਂ ਦੇ ਵਾਸਤੇ ਇਹ ਚੀਜ਼ ਜਿਹੜੀ ਹੈ ਸਾਨੂੰ ਧਾਰਨ ਕਰਨੀ ਪਏਗੀ। ਇਹ ਜਿਹੜੀ ਬਿਮਾਰੀ, ਜਿਹੜੀਆਂ ਕਾਕਟੇਲ ਪਾਰਟੀਆਂ ਜਿਹੜੀਆਂ ਹੁੰਦੀਆਂ ਹਨ, ਚੰਗੇ ਚੰਗੇ ਲੋਕ ਜਿਹੜੇ ਆਪਣੇ ਆਪ ਨੂੰ ਚੰਗੇ ਚੰਗੇ ਆਗੂ ਕਹਾਉਂਦੇ ਆ, ਗੁਰਸਿੱਖ ਕਹਾਉਂਦੇ ਆ, ਉਹਨਾਂ ਦੇ ਟੇਬਲਾਂ 'ਤੇ ਬੈਠ ਕੇ ਸ਼ਰਾਬਾਂ ਪੀਂਦੇ, ਫਿਰ ਵੀਡੀਓ ਆਉਂਦੇ, ਫੋਟੋਆਂ ਆਉਂਦੀਆਂ, ਬੜੀ ਸ਼ਰਮਿੰਦਗੀ ਵੀ ਹੁੰਦੀ ਹੈ, ਹਾਸਾ ਵੀ ਆਉਂਦਾ ਹੈ, ਦੁੱਖ ਵੀ ਹੁੰਦਾ ਹੈ ਕਿ ਇੱਦਾਂ ਦੇ ਸਿੱਖ ਸਾਡੀ ਕੌਮ ਦੇ ਆਗੂ, ਇੱਦਾਂ ਦੇ ਸਿੱਖ ਜਿਹੜੇ ਆ ਜਿਹੜੇ ਸਾਡੀ ਕੌਮ ਨੂੰ ਸੇਧ ਦੇਣਗੇ। ਅੱਜ ਅੱਜ ਸਿੱਖ ਅੱਜ ਜਿਹੜੇ ਆਮ ਸਿੱਖ ਜਿਹੜੇ ਆ ਜਾਂ ਸਾਡੇ ਸਿੱਖ ਨੌਜਵਾਨ ਜਿਹੜੇ ਆ, ਜਿਹੜੇ ਸਿੱਖੀ ਤੋਂ ਸਿੱਖਣਾ ਚਾਹੁੰਦੇ ਸਾਡੇ ਬੱਚੇ, ਉਹਨਾਂ ਆਗੂਆਂ ਨੂੰ ਦੇਖ ਕੇ ਸਿੱਖੀ ਤੋਂ ਦੂਰ ਹੋ ਰਹੇ ਹਨ। ਉਹਦਾ ਕਾਰਨ ਹੀ ਹੈ ਕਿ ਅਸੀਂ ਨਹੀਂ ਦੱਸ ਸਕੇ। ਅਸੀਂ ਪਬਲਿਕ ਤੌਰ 'ਤੇ ਬੈਠ ਬੈਠ ਕੇ, ਟੇਬਲਾਂ ਦੇ ਉੱਪਰ ਬੈਠ ਕੇ ਦਾਰੂ ਪੀ ਕੇ ਲੋਕਾਂ ਨੂੰ ਦੱਸ ਰਹੇ ਵੀ ਅਸੀਂ ਸਭ ਕੁਝ ਕਰ ਸਕਦੇ। ਪਰ ਗੁਰਬਾਣੀ ਜਿਸ ਵੇਲੇ ਸਤਿਗੁਰੂ ਦੀ ਕਹਿੰਦੀ ਹੈ, ਕਹਿੰਦੇ ਕਬੀਰ ਭਾਂਗ ਮਾਛਲੀ ਸੁਰਾਪਾਨ ਜੋ ਜੋ ਪ੍ਰਾਣੀ ਖਾਏ, ਤੀਰਥ ਵਰਤ ਦਾਨ ਕੀਏ ਸਭੀ ਰਸਾਤਲ ਜਾਏ। ਇਹ ਸਾਨੂੰ ਬਹੁਤ ਸਤਿਗੁਰ ਨੇ ਉਪਦੇਸ਼ ਦਿੱਤੇ ਆ, ਬਖਸ਼ਿਸ਼ ਕੀਤੀ ਆ। ਕਿਸੇ ਨੂੰ ਇਹਨਾਂ ਗੱਲਾਂ ਤੋਂ ਦੁੱਖ ਲੱਗਦਾ, ਪਰ ਫਰਜ਼ ਸਾਡਾ ਕਿ ਅਸੀਂ ਸੱਚ ਨੂੰ ਲੁਕੋਈਏ ਨਾ। ਸੱਚ ਜਿਹੜਾ ਹੈ ਉਹ ਗੁਰਬਾਣੀ ਜੋ ਸੱਚ ਹੈ, ਗੁਰੂ ਸਾਹਿਬ ਨੇ ਆਖਿਆ ਸੀ, ਇਹ ਨਹੀਂ ਕਿ ਬਾਅਦ ਵਿੱਚ ਕਹਿਣਾ ਕਿ ਕੋਈ ਬੰਦਾ ਗਲਤੀ ਕਰ ਲੇ ਉਸ ਤੋਂ ਬਾਅਦ ਵਿੱਚ ਕਹਿਣਾ ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਨਹੀਂ। ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਬਾਣੀ ਸਾਡਾ ਜੀਵਨ ਸੁਧਾਰਨ ਵਾਸਤੇ ਹੈ। ਹਾਂ, ਗਲਤੀ ਹਰੇਕ ਮਨੁੱਖ ਕਰਦਾ ਹੈ ਤੇ ਗੁਰੂ ਪਾਤਸ਼ਾਹ ਮਹਾਰਾਜ ਬਖਸ਼ਦੇ ਆ, ਪਰ ਅਸੀਂ ਉਹ ਚੀਜ਼ਾਂ ਕਰੀਏ ਜਿਹਦੇ ਨਾਲ ਕੌਮ ਦਾ ਸਿਰ ਉੱਚਾ ਹੋਵੇ, ਕੌਮ ਦੇ ਵਿੱਚ ਇੱਕ ਸੁਰਤਾ ਹੋਵੇ, ਜਿਹਦੇ ਨਾਲ ਕਿਸੇ ਸਾਡੇ ਅਸੀਂ ਐਸਾ ਕੰਮ ਕਰੀਏ ਜਿਹਦੇ ਨਾਲ ਸਮਾਜ ਨੂੰ ਕੋਈ ਸੇਧ ਮਿਲ ਸਕੇ, ਸਮਾਜ ਦੇ ਬੱਚਿਆਂ ਨੂੰ ਕੋਈ ਸੇਧ ਮਿਲ ਸਕੇ। ਅਸੀਂ ਉਹ ਕਰਮ ਨਾ ਕਰੀਏ ਜਿਹਦੇ ਨਾਲ ਸਮਾਜ ਨੂੰ ਵੀ ਧੱਬਾ ਲੱਗੇ, ਡਿੱਗੇ ਹੋਣ ਨਾਲੀਆਂ ਦੇ ਵਿੱਚ, ਪੱਗਾਂ ਥੱਲੇ ਡਿੱਗੀਆਂ ਹੋਣ, ਲੜਾਈ ਝਗੜੇ ਹੁੰਦੇ ਜਿਸ ਵੇਲੇ ਨਸ਼ੇ ਲੋਕ ਕਰਦੇ ਆ, ਗਾਲਾਂ ਕੱਢਦੇ ਇੱਕ ਦੂਸਰੇ ਨੂੰ। ਤੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਕੇ ਆਨੰਦ ਦਾ ਮਤਲਬ ਹੈ, ਆਨੰਦ ਦਾ ਦੂਸਰਾ ਅਰਥ ਕੋਈ ਨਹੀਂ ਹੈ। ਆ ਦੁੱਖ ਦਾ ਸੁੱਖ ਹੈ, ਵਾਧੇ ਦਾ ਘਾਟਾ ਹੈ, ਥੋੜ੍ਹੇ ਦਾ ਜ਼ਿਆਦਾ ਹੈ। ਆਨੰਦ ਦਾ ਵਿਪਰੀਤ ਸ਼ਬਦ ਨਹੀਂ ਹੈ। ਆਨੰਦ ਕੀ ਹੈ? ਕਹਿੰਦੇ ਜਿੱਦਣ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਸਾਰੇ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ। ਆਨੰਦ ਕਿੱਥੋਂ ਮਿਲਦਾ? ਆਨੰਦ ਗੁਰੂ ਤੇ ਜਾਣ। ਜਦੋਂ ਅਸੀਂ ਗੁਰੂ ਦੇ ਕੋਲੋਂ ਇਸ ਆਨੰਦ ਨੂੰ ਪ੍ਰਾਪਤ ਕਰਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਕੋਸ਼ਿਸ਼ ਕਰੀਏ ਕਿ ਇਸ ਮਰਯਾਦਾ ਦੇ ਧਾਰਨੀ ਬਣੀਏ, ਜੋ ਸਿੱਖ ਰਹਿਤ ਮਰਯਾਦਾ, ਜੋ ਪੰਥ ਪ੍ਰਮਾਣਿਤ ਹੈ, ਜੋ ਗੁਰਬਾਣੀ ਦੇ ਆਧਾਰ ਤੇ ਸਾਡੇ ਸਾਹਮਣੇ ਸਾਡੇ ਪੁਰਖਿਆਂ ਨੇ ਤਿਆਰ ਕੀਤੀ ਹੈ, ਮਿਹਨਤ ਕੀਤੀ ਹੈ, ਬੜੇ ਸਾਲਾਂ ਦੀ ਮਿਹਨਤ ਹੈ, ਤੇ ਉਹਦਾ ਜਿਹੜਾ ਪ੍ਰਚਾਰ ਘੱਟ ਹੋਇਆ, ਤੇ ਘੱਟੋ ਘੱਟ ਅਸੀਂ ਇਹਨੂੰ ਜ਼ਰੂਰ ਪੜ੍ਹੀਏ, ਜ਼ਰੂਰ ਅਮਲ ਦੇ ਵਿੱਚ ਲੈ ਕੇ ਆਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।